ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਰਾਮਪਾਲ ਸ਼ਾਹਪੁਰ। ਅੱਜ ਆਪਾਂ ਵੀਡੀਓ ਪਾਉਣ ਲੱਗੇ ਹਾਂ ਕੱਸੀ ਦੇ ਪਾਣੀ ਬਾਰੇ। ਕੱਲ੍ਹ ਵੀ ਵੀਡੀਓ ਪਾਈ ਤੀ ਇੱਕ ਆਪਾਂ ਆਪਣੇ ਦੂਜੇ ਖੇਤ ਦੀ, ਤੇ ਨਾਲਾਂ ਦੇ ਜਿਹੜਾ ਪਾਣੀ ਵੀਰ ਵੱਢਦੇ ਨਹੀਂ। ਆਹ ਦੇਖੋ, ਆਹ ਨਾਲ ਬੰਦ ਪਈ ਅੱਜ। ਇਹ ਆਪਣੇ ਮੈਰੇ ਵਾਲੀ ਨਾਲ ਹੈ। ਆਹ ਦੇਖੋ ਜਮਾ ਪਾਣੀ, ਆਹ ਦੇਖੋ ਪਾਣੀ ਜਮਾ ਨਾਲ ਬੰਦ ਕਰੀ ਹੋਈ ਹੈ। ਆਹ ਤਾਂ ਆਪਾਂ ਤੁਹਾਨੂੰ ਨਾਲ ਬੰਦ ਕਰੀ ਦਿਖਾਉਣਾ ਹੈ। ਆਹ ਦੇਖੋ, ਆਪਾਂ ਤੁਹਾਨੂੰ ਨਾਲ ਦਿਖਾਉਣਾ, ਅੱਗੇ ਬੰਦ ਕਰੀ ਹੋਈ। ਆਹ ਦੇਖੋ, ਆਹ ਦੇਖੋ ਜੀ, ਨਾਲ ਬੰਦ ਕਰੀ ਹੋਈ। ਅੱਗੇ ਫਿਰ ਆਪਾਂ ਕਹਿ ਦਿੰਦੇ ਆ, ਸਰਕਾਰਾਂ ਨੂੰ ਦੋਸ਼ ਦਿੰਦੇ ਆ ਵੀ ਜੀ ਨਹਿਰੀ ਪਾਣੀ ਨਹੀਂ ਆਉਂਦਾ, ਐ ਨਹੀਂ ਆਉਂਦਾ, ਤੇ ਨਹਿਰੀ ਵੀ ਪਾਣੀ ਨਹੀਂ ਆਉਂਦਾ। ਤੇ ਆਹ ਦੇਖੋ, ਹੁਣ ਨਾਲ ਬੰਦ ਹੈਗੀ, ਅੱਗੇ ਪਾਣੀ ਜਾ ਕੇ ਇਹ ਮਾਰ ਹੀ ਕਰੂਗਾ। ਆਪਣਾ ਦੋ ਨਾਲਾਂ ਤੇ ਖੇਤ ਲਾਦਾ, ਇੱਕ ਅੱਗੇ ਨਾਲ ਹੈ, ਕੱਲ੍ਹ ਵੀਡੀਓ ਪਾਈ ਤੀ ਉਹ। ਉਹ ਗਾਹਾਂ ਪਾਣੀ ਛੱਡਦੇ ਨਾਲ ਵਾਲੇ ਖੋਲ੍ਹ ਕੇ, ਗਾਹਾਂ ਆਪਣਾ ਵਾਹਣ ਡੁੱਬਿਆ ਪਿਆ, ਉਹ 'ਚ ਜੀਰੀ ਵੀ ਨਹੀਂ ਲੱਗਦੀ, ਤਕਰੀਬਨ ਘੱਟ ਤੋਂ ਘੱਟ 15-20 ਦਿਨ ਹੋ ਗਏ। ਫਿਰ ਕਹਿੰਦੇ ਨੇ ਜੀ ਪਾਣੀ ਨਹੀਂ ਆਉਂਦਾ ਨਹਿਰੀ, ਨਹਿਰੀ ਪਾਣੀ ਆਊ ਕਿਵੇਂ? ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਵੀ ਨਹਿਰੀ ਪਾਣੀ ਫਿਰ ਬੰਦ ਹੀ ਹੋਊਗਾ। ਜਦੋਂ ਪਾਣੀ ਅੱਗੇ ਕੋਈ ਵੱਢਦਾ ਨਹੀਂ, ਪਾਣੀ ਅੱਗੇ ਜਾ ਕੇ ਟੁੱਟੂਗਾ ਹੀ। ਜਾ ਕੇ ਇਹਦੇ ਛੱਡ ਦਿੰਦੇ ਆ, ਨਾਲ ਬੰਦ ਪਈ ਹੈ। ਜੇ ਵੀ ਕਿਸੇ ਦੀ ਵਾਰੀ ਆ ਵੀਰ ਦੀ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਪਾਣੀ ਦੀ ਵਾਰੀ ਨਾ ਲਾਓ, ਨਾਲ ਬੰਦ ਕਰ ਦਿਓ, ਗਾਹਾਂ ਪਾਣੀ ਨੁਕਸਾਨ ਕਰੂਗਾ। ਜੇ ਕਿਸੇ ਦੇ 4 ਘੰਟੇ ਨੇ, 5 ਕਿੱਲਿਆਂ ਦਾ ਪਾਣੀ ਹੈ, 6 ਕਿੱਲਿਆਂ ਦਾ, ਉਹ 'ਚ ਸਾਰਾ ਖੰਡਿਆ ਦਿਓ ਥੋੜ੍ਹਾ ਥੋੜ੍ਹਾ, ਸਾਰੇ ਥੋੜ੍ਹਾ ਥੋੜ੍ਹਾ ਪਾਣੀ ਪਊ, ਸਾਰੀ ਵਾਰੀ ਪੈ ਜੂ। ਨਾਲੇ ਤਾਂ ਆਪੋ ਆਪਦੀ ਵਾਰੀ ਹਰੇਕ ਲਾਓ ਮੇਰਾ ਵੀਰ, ਇਹ ਗਾਹਾਂ ਜਾ ਕੇ ਨੁਕਸਾਨ ਕਰਦਾ। ਫਿਰ ਆਪਾਂ ਸਰਕਾਰਾਂ ਨੂੰ ਕਹਿੰਦੇ ਨੇ ਹੋਊਗਾ, ਮੋਟਰਾਂ ਤਾਂ ਆਪਦੀਆਂ ਚਲਾਉਣੇ ਆ, ਨਹਿਰੀ ਪਾਣੀ ਆਪਾਂ ਬੰਦ ਕਰਦੇ ਹਾਂ। ਅੱਗੇ ਸਰਕਾਰ ਨੂੰ ਕਹਿਣੇ ਆ ਵੀ ਨਹਿਰੀ ਪਾਣੀ ਆਉਂਦਾ ਨਹੀਂ, ਨਹਿਰੀ ਪਾਣੀ ਫਿਰ ਬੰਦ ਹੀ ਹੋਊਗਾ ਅੱਗੇ। ਜਦੋਂ ਨਹਿਰੀ ਪਾਣੀ ਕਿਸੇ ਨੇ ਵਰਤਿਆ ਨਾ, ਫਿਰ ਬੰਦ ਹੀ ਹੋਊਗਾ। ਮੋਟਰਾਂ ਤਾਂ ਹਰੇਕ ਅਗਲਾ ਚਲਾਉਂਦਾ ਹੈਗਾ, ਨਹਿਰੀ ਪਾਣੀ ਵਰਤਦਾ ਨਹੀਂ। ਜਦੋਂ ਲੋੜ ਹੁੰਦੀ ਹੈ ਉਦੋਂ ਛੱਡ ਲਿਆਉਂਦੇ ਨੇ, ਨਹੀਂ ਅਗਲਾ ਨਾਲ ਬੰਦ ਕਰ ਦਿੰਦਾ। ਅੱਗੇ ਪਾਣੀ ਮਾਰ ਕਰੂਗਾ ਜਾ ਕੇ। ਤੇ ਆਹ ਦੇਖੋ, ਅੱਗੇ ਦਿਖਾ ਦੇ ਤੁਹਾਨੂੰ। ਵੀ ਆਪਾਂ ਹੋਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜੀ ਇਹ ਨਹਿਰੀ ਪਾਣੀ ਹੈ, ਇਹਦੇ ਇੱਕ ਬੇਨਤੀ ਹੈ ਵੀ ਜਿਹੜੇ ਅੱਗੇ ਤੇ ਬੋਰ ਲਾਏ ਜਾਣ। ਕਿਉਂ ਜਿਹੜਾ ਹੁਣ ਪਾਣੀ ਜਿਵੇਂ ਨਾਲਾਂ ਬੰਦ ਕਰਦੇ ਨੇ, ਗਾਹਾਂ ਜਾ ਕੇ ਪਾਣੀ ਧੱਕਾ ਕਰਦਾ ਹੈ, ਜਾਂ ਪਾਣੀ ਫਿਰ ਪਿੱਛੋਂ ਬੰਦ ਹੋ ਜਾਂਦਾ ਹੈ। ਪਾਣੀ ਬੰਦ ਨਹੀਂ ਹੋਊ, ਪਾਣੀ 12 ਮਹੀਨੇ 30 ਦਿਨ ਚੱਲਦਾ ਹੀ ਰਹੂਗਾ। ਜਿਵੇਂ ਆਪਾਂ ਤੁਹਾਨੂੰ ਅੱਗੇ ਦਿਖਾਉਣੇ, ਆ ਜਾਓ। ਵੀ ਮੰਨ ਕੇ ਜਿਵੇਂ ਇੱਥੋਂ ਥੋੜ੍ਹਾ ਘਣਾ ਥਾਂ ਲੈ ਕੇ ਇੱਥੇ ਬੋਰ ਲਾਇਆ ਜਾਵੇ, ਜਿਹੜਾ ਪਾਣੀ ਹੈ ਨਹਿਰੀ ਨਾਲ ਬੰਦ ਨਾ ਹੋਵੇ, ਹਰ ਵਕਤ ਨਾਲ ਚੱਲੀ ਜਾਵੇ। ਜਿਵੇਂ ਬੋਰ ਲਾਇਆ ਜਾਵੇ, ਵੱਡਾ ਬੋਰ ਲਾ ਕੇ ਉਹਦੇ ਵਿੱਚ ਪਾਣੀ ਛੱਡਿਆ ਜਾਵੇ।
ਨਾਲੇ ਤਾਂ ਪਾਣੀ ਵੇਸਟ ਨਾ ਹੋਵੇ, ਪਾਣੀ ਆਪਣਾ ਪਾਣੀ ਹੋਸਾ ਜਿਵੇਂ ਉਹ ਹੋਊਗਾ, ਪਾਣੀ ਉੱਪਰ ਆਊਗਾ। ਕਿਉਂ ਜਦੋਂ ਮੀਂਹ ਪੈ ਜਾਂਦਾ, ਮੀਂਹ ਨਾਲ ਵੀ ਪਾਣੀ ਕੋਈ ਵਰਤੋਂ ਨਹੀਂ ਚੱਲੀ ਜਾਂਦਾ, ਜਾਂ ਗਾਹਾਂ ਪਾਣੀ ਟੁੱਟਦਾ ਕੱਸੀ, ਜਾਂ ਫਿਰ ਮਗਰੋਂ ਸੂਆ ਬੰਦ ਹੁੰਦਾ। ਜਦੋਂ ਵੀ ਲੋੜ ਹੈ ਉਦੋਂ ਅਗਲਾ ਵੱਢ ਕੇ ਲੈ ਜੂ, ਨਹੀਂ ਇਹਦੇ ਵਿੱਚ ਜਦੋਂ ਉਰੇ ਬੋਰ ਲਾਏ ਗਏ, ਹਰੇਕ ਨਾਲ ਤੇ ਬੋਰ ਲਾਏ ਜਾਣ, ਇੱਕ ਇੱਕ ਨਾਲ ਤੇ ਇੱਕ ਇੱਕ ਬੋਰ, ਉਹਦੇ ਵਿੱਚ ਪਾਣੀ ਛੱਡਿਆ ਜਾਵੇ। ਇਹ ਉਪਰਾਲਾ ਕਰਿਆ ਜਾਵੇ, ਸਰਕਾਰ ਨੂੰ ਬੇਨਤੀ ਹੈ, ਕਿਉਂਕਿ ਨਾਲੇ ਤਾਂ ਪਾਣੀ ਦੀ ਬਚਤ ਹੋਵੇ, ਨਾਲੇ ਜਦੋਂ ਪਾਣੀ ਦੀ ਲੋੜ ਹੈ ਆਪਾਂ ਨੂੰ ਉਦੋਂ ਪਾਣੀ ਵਰਤੋ, ਨਹੀਂ ਪਾਣੀ ਇਹਦੇ ਵਿੱਚ ਜਿਹੜੇ ਆਪਣੇ ਬੋਰ ਨੇ ਉਹਦੇ ਵਿੱਚ ਛੱਡਿਆ ਜਾਊਗਾ, ਪਾਣੀ ਉੱਪਰ ਆਊਗਾ। ਧੰਨਵਾਦ।